ਇਹ ਜਿਹੜਾ ਘੋਲ ਪਾਉਂਦੇ ਹਾਂ ਆਪਾਂ, ਇਹ ਚਾਰ ਡੱਬੇ ਆਹ ਪਾਉਂਦੇ ਹਾਂ। ਇਹ 1.5 ਲੀਟਰ ਤੋਂ ਉੱਪਰ ਆ ਥੋੜ੍ਹਾ ਜਿਹਾ ਇਹ, 1 ਲੀਟਰ 700 ਗ੍ਰਾਮ ਦਾ ਇਹ। ਇਹ ਘੋਲ 'ਚੋਂ ਪਾਉਂਦੇ ਹਾਂ ਇਹ। ਇਹ ਪੰਪ 'ਚ ਆਪਾਂ ਚਾਰ ਡੱਬੇ ਪਾ ਰਹੇ ਹਾਂ। ਇਹ 'ਚ ਆਪਾਂ ਨੇ ਜਿਹੜਾ ਘੋਲ ਬਣਾਇਆ ਸੀ, ਉਹ 'ਚ 2.5 ਕਿੱਲੋ ਸਰ੍ਹੋਂ ਤੇ 2.5 ਕਿੱਲੋ ਉਹ ਪਾਈ ਤੀ ਆਪਾਂ ਨੇ ਰਾਖ, ਤੇ 1 ਕਿੱਲੋ ਕਲੀ ਪਾਈ ਤੀ। ਕਲੀ ਤੋਂ ਬਾਅਦ ਫਿਰ ਪਾਣੀ ਪਾਇਆ ਤੀ ਜਿਹੜਾ, ਉਹ 45-46 ਕਿੱਲੋ ਪਾਣੀ ਪਾਇਆ ਤੀ। ਇਹ ਸਾਰੀ ਉਹ ਮਾਤਰਾ ਤਕਰੀਬਨ। ਹੁਣ ਇਹ ਇੱਕ ਪੰਪ 'ਚ ਆਪਾਂ ਇਹ ਚਾਰ ਡੱਬੇ ਇਹਦੇ ਪਾਣੀ ਦੇ ਪਾਉਂਦੇ ਹਾਂ, ਬਾਕੀ ਪਾਣੀ ਪਾਉਂਦੇ ਹਾਂ। ਇਹੀ ਚੀਜ਼ ਹੈ। ਦੇਖਦੇ ਹਾਂ ਬਾਕੀ ਇਹਦਾ ਰਿਜ਼ਲਟ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕੀ ਰਿਜ਼ਲਟ ਹੈ। ਇੱਦਾਂ ਦਾ ਘੋਲ ਹੈ ਇਹ। ਚੱਲ ਵੀ ਦਲੀਪ ਚੱਕ। ਦਲੀਪ ਇਹ ਕਰਨ ਲੱਗਿਆ ਹੋਇਆ ਸਪਰੇਅ ਉੱਥੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਆਪਣੀ ਇਹ ਆਪਾਂ ਬਣਾ ਰਹੇ ਹਾਂ, ਉਹ ਆਰਗੈਨਿਕ ਕਣਕ ਤੇ ਫੇਰ ਅੱਜ ਸਪਰੇਅ ਕਰ ਰਹੇ ਹਾਂ। ਸਪਰੇਅ ਵੀ ਅੱਜ ਉਹਦੇ ਵਿੱਚ ਹੈਗਾ ਆਪਣੇ ਕੋਲ, ਇੱਕ ਤਾਂ ਮੰਨ ਲਓ ਵੀ ਕਲੀ ਦਾ ਘੋਲ, ਦੂਜਾ ਸਰ੍ਹੋਂ ਦੀ ਖਲ ਦਾ ਘੋਲ, ਤੀਜਾ ਹੈਗਾ ਆਪਣਾ ਲੱਸੀ ਦਾ ਘੋਲ, ਚੌਥਾ ਹੈਗਾ ਵਰਮੀ ਵਾਸ਼। ਇਹ ਵਰਮੀ ਵਾਸ਼ ਇੱਕ, ਪੰਜਵਾਂ ਹੈਗਾ ਰਾਖ, ਜਾਣੀ ਕਿ ਸਵਾਹ। ਇਹਦੇ ਘੋਲ ਨੇ ਇਹ। ਇਹ ਸਾਰੇ ਹੀ ਆਪਾਂ ਹੁਣ ਇਹਦੇ ਵਿੱਚ ਵਰਤਣੇ ਆ। ਉਹ ਦਿਖਾਉਂਦੇ ਆ, ਪੰਪ 'ਚ ਪਾ ਕੇ ਲੈ ਕੇ ਆਏ ਹੋਏ ਆ। ਆਹ ਸਾਹਮਣੇ ਦਲੀਪ ਉਹ ਕਰ ਰਿਹਾ, ਹੁਣ ਸਪਰੇਅ ਕਰਨੀ ਸ਼ੁਰੂ ਕੀਤੀ ਆ ਇੱਧਰ ਨੂੰ। ਉਹ ਦਿਖਾਉਂਦੇ ਆ ਉਹ ਸਪਰੇਅ। ਇਹ ਆਪਣੀ ਆਰਗੈਨਿਕ ਕਣਕ ਹੈ, ਇਹਦੇ ਤੇ ਹੀ ਕਰਨੀ ਹੈ। ਹੁਣ ਇਹ ਮੰਨ ਲਓ ਵੀ ਭੰਗੋਲੇ ਡੰਡੀ ਚੜ੍ਹੀ ਹੋਈ ਹੈ, ਇਹ ਭੰਗੋਲੇ ਨਹੀਂ ਹਜੇ ਆਈ, ਇਹਦੇ ਤੇ ਇਹ ਸਪਰੇਅ ਕਰਨੀ ਹੈ। ਇਹ ਪੰਜੇ ਘੋਲ ਨੇ ਜਿਹੜੇ ਇਹਨਾਂ ਤੋਂ ਹੀ ਤਿਆਰ ਕਰਕੇ ਆਪਾਂ ਨੇ ਇਹਦੀ ਸਪਰੇਅ ਕਰ ਰਹੇ।
ਆ ਖੜ੍ਹਾ ਦਲੀਪ। ਹਾਂ ਦਲੀਪ, ਕਿਵੇਂ ਆ?
ਠੀਕ ਹੈ ਜੀ।
ਅੱਜ ਕਿਹੜੇ ਘੋਲ ਦੀ ਸਪਰੇਅ ਕਰਦਾ?
ਦੇਸੀ ਹੈ।
ਦੇਸੀ ਬਣਾਇਆ ਹੋਇਆ?
ਹਾਂ ਜੀ।
ਅੱਛਾ, ਉਹਦੀ ਸਪਰੇਅ ਕਰਦਾ। ਕੀ ਹੋ ਗਿਆ ਪੰਪ ਨੂੰ?
ਇਹ ਖੜ੍ਹਾ ਨਹੀਂ ਹੁੰਦਾ।
ਹੈਂ? ਖੜ੍ਹ ਜਾ, ਤੋੜ ਨਾ ਦੇਈਂ। ਮੈਂ ਕਰਦਾ ਲੋਟ। ਕਰਤੀ ਸਪਰੇਅ ਸ਼ੁਰੂ। ਆ ਕਰ ਰਿਹਾ ਦਲੀਪ। ਇਹ ਕਹਿੰਦਾ ਮੂਹਰੇ ਸਾਹਮਣੇ ਬੈਠ ਜਾ, ਕਹਿੰਦਾ ਮੈਂ ਉੱਥੇ ਨੂੰ ਆਊਂ ਹੁਣ ਤੇਰੇ ਕੋਲ ਨੂੰ, ਵੀ ਨਿਸ਼ਾਨਾ ਸਿੱਧਾ ਰੱਖੀਂ, ਵੀ ਕਹਿੰਦਾ ਉੱਥੇ ਮੈਂ ਆ ਕੇ ਨਿਕਲੂੰ। ਇਸ ਵਾਰ ਕੀ ਹੋਇਆ ਨਾ, ਇਹਦੇ ਵਿੱਚ ਆਪਾਂ ਨੇ ਪਾਣੀ ਲਾਇਆ ਹੋਇਆ ਸੀ, ਫੇਰ ਬਾਰਸ਼ ਪੈ ਗਈ। ਬਾਰਸ਼ ਵੀ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਪਈ ਗਈ ਆ, ਥੋੜ੍ਹੀ ਥੋੜ੍ਹੀ, ਥੋੜ੍ਹੇ ਦਿਨਾਂ ਬਾਅਦ ਫੇਰ ਪੈ ਜਾਂਦੀ ਤੀ। ਉਹ ਇਸ ਕਰਕੇ ਥੋੜ੍ਹੀ ਜਿਹੀ ਡਾਊਨ ਜਿਹੀ ਆ ਇਹ। ਇਹਦੇ ਤੇ ਸਪਰੇਅ ਉਹ ਕਰ ਰਹੇ ਆ ਫੇਰ। ਸਾਹਮਣੇ ਦੇਖੋ, ਉਹ ਕਰਦਾ ਹੁੰਦਾ। ਇਹ ਕਣਕ ਆਪਣੀ ਐ ਜੀ, ਦੇਖੋ। ਵਿੱਚ ਕਿਤੇ ਕਿਤੇ ਸਿੱਧੀ ਵੀ ਹੈ, ਕਿਤੇ ਕਿਤੇ ਵਧੀਆ ਹੋਈ ਹੋਈ ਹੈ, ਕਿਤੇ ਕਿਤੇ ਪਾਣੀ ਦੀ ਮਾਰ 'ਚ ਆ ਕੇ ਥੋੜ੍ਹੀ ਜਿਹੀ ਸਿੱਧੀ ਵੀ ਹੈ। ਮਿੱਤਰੋ, ਦੂਜੀ ਕਣਕ ਨਾਲੋਂ ਤਾਂ ਥੋੜ੍ਹਾ ਜਿਹਾ ਇਹਦਾ ਫਰਕ ਹੀ ਰਹੂ। ਫਰਕ ਕਿਵੇਂ ਰਹੂ ਵੀ ਕਿਉਂਕਿ ਉਹਦੇ ਵਿੱਚ ਜਿਹੜੀਆਂ ਆਪਾਂ ਹੋਰ ਤੱਤਾਂ ਵਾਲੀਆਂ ਜ਼ਿਆਦੇ ਇੱਕਦਮ ਚੱਕਣੇ ਵਾਲੀਆਂ ਸਪਰੇਹਾਂ ਕਰ ਦਿੰਦੇ ਹਾਂ ਜਾਂ ਖਾਦਾਂ ਪਾ ਦਿੰਦੇ ਹਾਂ, ਉਹਦੇ ਕਰਕੇ ਇਹਦਾ ਫਰਕ ਹੀ ਰਹੂ। ਕਿਉਂਕਿ ਇਹਦੇ ਵਿੱਚ ਜਿਹੜੀ ਆਪਾਂ ਖਾਦ ਖੁਰਾਕ ਪਾਉਂਦੇ ਹਾਂ, ਉਹ ਹਫ਼ਤੇ 10 ਦਿਨਾਂ 'ਚ ਅਸਰ ਜਿਹਾ ਕਰਦੀ ਹੈ। ਇਸ ਕਰਕੇ ਇਹ ਹੌਲੀ ਹੌਲੀ ਇਹਦਾ ਥੋੜ੍ਹਾ ਜਿਹਾ ਉਹਦੇ ਨਾਲ ਫਰਕ ਹੀ ਰਹਿੰਦਾ। ਪਰ ਜਦੋਂ ਵੀ ਆਪਾਂ ਆਪਣੇ ਕਹਿੰਦੇ ਹਾਂ ਵੀ ਆਪਾਂ ਨੇ ਬਿਮਾਰੀਆਂ ਤੋਂ ਰਹਿਤ ਰਹਿਣਾ, ਚਾਹੇ ਝਾੜ ਵੀ ਘੱਟ ਦੇਵੇ, ਚਾਹੇ ਊਂ ਵੀ ਹਲਕੀ ਰਹੇ, ਪਰ ਉਹ ਆਪਣੇ ਸਰੀਰਾਂ ਲਈ ਠੀਕ ਹੀ ਹੋਊਗੀ।
ਠੀਕ ਆ ਹੁਣ ਤਾਂ?
ਹਾਂਜੀ।
ਠੀਕ ਚੱਲਦਾ?
ਠੀਕ ਚੱਲ ਰਿਹਾ।
ਆ ਸਿਰੇ ਤੱਕ ਕਰ ਦਿਆ ਕਰ ਸਮਾਰ ਕੇ ਆਹ ਖੂੰਜਿਆਂ ਤੇ। ਉਰੇ ਕੁ ਨੂੰ ਆ ਜਾ ਹੁਣ। ਅੱਗੇ ਹੋ ਜਾ, ਅੱਗੇ, ਅੱਗੇ। ਇੱਥੇ ਉਰੇ ਨੂੰ ਹੋ ਜਾ। ਇੱਥੇ ਤੱਕ ਤਾਂ ਹੋ ਹੀ ਜਾਣੀ ਆ, ਉਹ ਪਰਾਂ ਤੱਕ ਵਗ ਜਾਣੀ ਆ ਇਹ ਤੇਰਾ ਹੱਥ। ਇਹ ਪੰਪ ਆਪਣਾ ਇਹ ਬੈਟਰੀ ਵਾਲੇ ਨਾਲ ਹੀ ਕਰ ਰਹੇ ਆ। ਇਹਦਾ ਪ੍ਰੈਸ਼ਰ ਥੋੜ੍ਹਾ ਜਿਹਾ ਹਲਕਾ ਜਿਹਾ ਹੀ ਰੱਖਿਆ ਹੋਇਆ। ਇਹ ਖੇਤ ਆਪਣਾ ਇਹ 1 ਕਿੱਲਾ ਜੀ, ਕਿੱਲੇ ਤੋਂ ਥੋੜ੍ਹਾ ਜਿਹਾ ਘੱਟ ਏ ਆ ਹਜੇ, ਕਿਉਂਕਿ ਇਹਦੇ ਵਿੱਚ ਆਲੇ ਦੁਆਲੇ ਇੱਧਰੋਂ ਵੀ ਪਹੀ ਆਉਂਦੀ ਹੈ, ਇੱਕ ਇਹਦੇ ਵਿੱਚ ਹੀ ਛੱਡੀ ਹੋਈ ਹੈ ਜਿਹੜੀ ਪਹੀ। ਦੂਜੇ ਪਾਸੇ ਇਹਦੀ ਵੱਟ ਜਿਹੜੀ ਕਿੱਲੇ ਵਾਲੀ ਆ, ਉਹ ਤੋਂ ਥੋੜ੍ਹੀ ਜਿਹੀ ਉਰਾਂ ਪਾਇਆ ਹੋਇਆ, ਮੰਨ ਲਓ ਵੀ ਘੱਟ ਰੱਖੀ ਹੋਈ ਹੈ ਜਗ੍ਹਾ। ਇਹ ਇੱਦਾਂ ਦੇ ਸਾਰਾ ਖੇਤ ਹੈ। ਇੱਧਰ ਖੜ੍ਹੀ ਆਪਣੀ ਦੂਜੀ ਕੈਮੀਕਲ ਵਾਲੀ, ਇਹ ਇੱਦਾਂ ਦੀ ਹੈ ਭਾਈ। ਇਹ ਜਿਹੜੀ ਦੂਜੀ ਆ ਆਪਣੀ ਔਰਗੈਨਿਕ, ਉਹ ਥੋੜ੍ਹੀ ਜਿਹੀ ਹਲਕੀ ਹੈ। ਇਹਦੇ ਵਿੱਚ ਪੱਤਾ ਪੁੱਤਾ ਜਿਹਾ ਜ਼ਿਆਦੇ ਆ। ਊਂ ਬੂਝਾ ਦੇ ਡੱਕੇ ਦੇਖੇ ਨੇ, ਤਕਰੀਬਨ ਡੱਕੇ ਕਿਤੇ ਇਹਦੇ ਵੱਧ ਨੇ, ਕਿਤੇ ਇਹਦੇ ਵੱਧ ਨੇ, ਇੱਦਾਂ ਦੇ ਉਹ ਹੈ। ਉਹ ਸਾਹਮਣੇ ਆਪਣੀ ਅੰਬ ਵਾਲੀ ਮੋਟਰ ਹੈ ਜਿਹੜੀ ਜਾਮਣ ਵਾਲੀ, ਇਹ ਇਹਦੇ ਨੇੜੇ ਹੀ ਆ ਇਹ ਖੇਤ। ਇੱਧਰ ਸਾਹਮਣੇ ਆਪਣੇ ਘਰ ਨੇ ਉਹ। ਜਾ ਕੇ ਘੋਲ ਪਾਉਂਦੇ ਵੀ ਦਿਖਾਵਾਂਗੇ ਵੀ ਕਿਹੜਾ ਕਿਹੜਾ ਪਾ ਰਹੇ ਆ। ਜੁੜੇ ਰਹੋ ਵੀਡੀਓ ਨਾਲ। ਆਹ ਨੇ ਜੀ ਘੋਲ, ਇਹਦੇ ਵਿੱਚ ਹੈਗਾ ਕਲੀ, ਸਰ੍ਹੋਂ ਦੀ ਖਲ, ਛਿੱਜੀ ਰਾਖ। ਇਹ ਘੋਲ ਉਹ ਹੈ।
ਆਹ ਇਹ ਵਰਮੀ ਵਾਸ਼ 2 ਲੀਟਰ ਦੀ ਬੋਤਲ ਹੈ ਇਹ ਆਪਣੀ ਰੱਖੀ ਹੋਈ। ਆਹ ਹੈਗਾ ਲੱਸੀ ਦਾ ਘੋਲ। ਇਹ 'ਚ 15-20 ਦਿਨ ਤੋਂ ਵੱਧ ਜਿਹੜੀ ਲੱਸੀ ਖੱਟੀ ਹੋਈ ਹੁੰਦੀ ਆ, ਉਹ ਲੱਸੀ ਦਾ ਘੋਲ ਆ ਇਹ। ਇਹ ਰਲਾ ਕੇ ਆਪਾਂ ਨੇ ਇਹ ਪੰਪ 'ਚ ਪਾਉਣਾ। ਆਹ ਦੇਖ ਜਗਦੀਪ ਨਹੀਂ ਖੋਲ੍ਹਦਾ।
ਲਓ ਜੀ, ਹਾਂ।
ਇਹ 'ਚ ਪਾਵਾਂਗੇ ਇਹ ਘੋਲ ਸਾਰੇ ਰਲਾ ਕੇ। ਉਹਦੇ ਨਾਲ ਪਾ, ਇਹ 'ਚੋਂ ਪਾ ਲਾ।
ਮਿਲਾ ਵੀ ਹੈ।
ਹਿਲਾ ਲਾ ਮਾੜਾ ਜਿਹਾ, ਹਿਲਾ ਲਾ, ਬਾਹਲਾ ਨਾ ਹਿਲਾ। ਇਹ ਪੰਜ ਡੱਬੇ ਪਾਉਂਦੇ ਆ ਆਪਾਂ ਨੇ ਇਹ। ਇਹ ਤਕਰੀਬਨ 150 ਗ੍ਰਾਮ ਤੋਂ ਨਾ, ਇਹ 1500 ਗ੍ਰਾਮ ਤੋਂ ਉੱਪਰ ਹੈ ਇੱਕ ਡੱਬੇ 'ਚ, ਯਾਨੀ 1.5 ਲੀਟਰ ਦੇ ਕਰੀਬ ਹੈਗਾ ਇਹ। ਇਹ ਪਾ ਰਹੇ ਹਾਂ ਵਿੱਚ, ਆਹ ਪਾਵਾਂਗੇ ਇਹ ਵਰਮੀ ਵਾਸ਼, ਇਹ ਥੋੜ੍ਹਾ ਜਿਹਾ ਘੱਟ ਮਾਤਰਾ 'ਚ ਪਾਵਾਂਗੇ। ਲੱਸੀ ਵੀ ਲੀਟਰ ਕੁ ਲੱਸੀ ਪਾਵਾਂਗੇ। ਕੈ ਪੈ ਗਏ?
ਤਿੰਨ।
ਇਹ ਵਰਮੀ ਵਾਸ਼ ਹੈ।
ਦੇਖੋ ਜੀ।
ਹੋਰ ਪਾ ਦੇ ਥੋੜ੍ਹਾ ਜਿਹਾ। ਬਸ। ਫਿਰ ਆਹ ਲੱਸੀ ਦਾ ਪਾਵਾਂਗੇ। ਲੱਸੀ ਪਾ ਲਾ ਇਹਦੇ ਵਿੱਚ, ਪਾ ਲਾ ਲੱਸੀ। ਉਹ ਇਹ 'ਚ ਪਾ ਲਾ ਲੱਸੀ। ਇਹ ਲੱਸੀ ਦਾ ਜੀ। ਬਸ, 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 ਬਸ। ਡੋਲ੍ਹ ਨਾ, ਹੌਲੀ ਦੇ ਕੇ ਪਾ। ਇਹ ਪੰਜ ਚੀਜ਼ਾਂ ਰਲ ਗਈਆਂ ਜੀ, ਪੰਜਾਂ ਚੀਜ਼ਾਂ ਦਾ ਘੋਲ ਆ ਇਹ ਜਿਹੜਾ ਆਪਣਾ ਕਰਿਆ ਹੋਇਆ।
ਲੱਸੀ ਹੋ ਗਈ, ਵਰਮੀ ਵਾਸ਼ ਹੋ ਗਈ, ਤਿੰਨ ਚੀਜ਼ਾਂ ਇਹਦੇ ਵਿੱਚ ਨੇ, ਰਾਖ, ਕਲੀ ਤੇ ਸਰ੍ਹੋਂ ਦੀ ਖਲ। ਇਹ ਪੰਜੇ ਚੀਜ਼ਾਂ ਨੇ। ਹੋਰ ਬਾਕੀ ਦਾ ਜਿਹੜਾ ਰਹਿੰਦਾ ਉਹ ਬਾਕੀ ਦਾ ਪਾਣੀ ਨਾਲ ਭਰ ਲੈਂਦੇ ਹਾਂ। ਇਹੀ ਸਪਰੇਅ ਕਰਦੇ ਹਾਂ ਆਪਾਂ ਉੱਥੇ ਜਾ ਕੇ ਔਰਗੈਨਿਕ ਕਣਕ ਤੇ ਆਪਣੀ ਤੇ। ਦੋਸਤੋ, ਤੁਸੀਂ ਦੇਖਿਆ ਵੀ ਮੈਂ ਕਿ ਕਿਹੜੀ ਕਿਹੜੀ ਚੀਜ਼ ਪਾਈ ਹੈ ਇਹਦੇ ਵਿੱਚ, ਕਿਹੜਾ ਕਿਹੜਾ ਆਪਾਂ ਨੇ ਘੋਲ ਬਣਾਇਆ, ਉਹ ਤਾਂ ਤੁਸੀਂ ਦੇਖ ਹੀ ਲਿਆ। ਹੁਣ ਇਹ ਆਪਾਂ ਨੇ ਘੋਲ ਤਕਰੀਬਨ ਪੰਜੇ ਚੀਜ਼ਾਂ ਜਿਹੜੀਆਂ ਪਾਈਆਂ ਨੇ, ਉਹਦੀ ਉਹ ਸਪਰੇਅ ਕਰਦੇ ਹਾਂ ਆਪਾਂ। ਇਹਦੇ ਵਿੱਚ ਇੱਕ ਵਰਮੀ ਕੰਪੋਸਟ ਪਾਉਂਦੇ ਹਾਂ, ਬਾਕੀ ਦਾ ਇੱਕ ਪਾਈ ਆ ਮਤਲਬ ਵੀ ਸਰ੍ਹੋਂ ਦੀ ਖਲ। ਇਹ ਚੀਜ਼ਾਂ ਪਾਈਆਂ ਨੇ। ਸਰ੍ਹੋਂ ਦੀ ਖਲ ਤਕਰੀਬਨ ਆਪਾਂ ਨੇ 30 ਕਿੱਲੋ ਪਾਤੀ ਇਹਦੇ ਵਿੱਚ, ਹੋਰ ਕੋਈ ਚੀਜ਼ ਪਾਈ ਨਹੀਂ। ਇੱਕ ਸਪਰੇਅ ਇਹ 'ਤੇ ਜ਼ਰੂਰ ਗੁੱਲੀ ਡੰਡੇ ਵਾਲੀ ਕਰਤੀ, ਉਹਨੇ ਸਮਾਂ ਇਹ ਡਾਊਨ ਕਰ ਲਈ ਕਣਕ। ਪਹਿਲਾਂ ਵਧੀਆ ਉੱਠਦੀ ਤੀ, ਉਹਨੇ ਥੋੜ੍ਹੀ ਜਿਹੀ ਡਾਊਨ ਕਰਤੀ। ਇਸ ਕਰਕੇ ਮੈਂ ਤਾਂ ਇਹ ਸਲਾਹ ਦਿੰਦਾ ਤੁਹਾਨੂੰ ਵੀ ਜੇ ਤਾਂ ਕੋਈ ਵੀਰ ਬੀਜਦਾ ਵੀ ਹੈ, ਇਹ 'ਤੇ ਸਪਰੇਅ ਦੀ ਬਜਾਏ ਇਹਦੀ ਗਡਾਈ ਓ ਕਰਿਆ ਕਰੋ। ਕਿਉਂ ਗਡਾਈ ਨਾਲ ਇਹ ਇੱਕ ਤਾਂ ਫੈਟ ਦੀ ਵੱਧ ਹੈ, ਇੱਕ ਪਾਣੀ ਲੇਟ ਆਉਂਦਾ। ਜੇ ਸਪਰੇਅ ਕਰਾਉਂਦੇ ਹਾਂ ਆਪਾਂ ਨਾ ਇਹਦੇ ਉੱਤੇ, ਤਾਂ ਪਾਣੀ ਵੀ ਜਲਦੀ ਲਾਉਣਾ ਪੈਂਦਾ। ਇਸ ਕਰਕੇ ਗਡਾਈ ਦੀ ਠੀਕ ਹੈ, ਬਾਕੀ ਦਾ ਜੇ ਗੁੱਲੀ ਡੰਡਾ ਨਹੀਂ ਹੈਗਾ ਤਾਂ ਬੇਸ਼ੱਕ ਨਾ ਕੋਈ ਚੀਜ਼ ਕਰੋ। ਦੋਸਤੋ, ਜਿਹੜੇ ਨਵੇਂ ਦੋਸਤ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਬਾਕੀ ਫੁੱਲ ਵੀਡੀਓ ਦੇਖਿਆ ਕਰੋ ਸਾਡੀ। ਬਾਕੀ ਦੱਸਿਆ ਵੀ ਕਰੋ ਵੀ ਇਸ ਵੀਡੀਓ 'ਚ ਤੁਹਾਨੂੰ ਕੁਛ ਸੁਝਾਅ ਕੋਈ ਵਧੀਆ ਵੀ ਲੱਗਿਆ। ਜੇ ਕੋਈ ਦੋਸਤ ਕਰਦਾ ਵੀ ਹੈ, ਉਹ ਵੀ ਆਪਣਾ ਦੱਸਿਆ ਕਰੋ ਸੁਝਾਅ ਵੀ ਇਹਦੇ ਵਿੱਚ ਆਹ ਚੀਜ਼ ਹੋਰ ਪਾ ਸਕਦਾ ਤੂੰ, ਵੀ ਇਹਦੇ ਨਾਲ ਹੋਰ ਵਧੀਆ ਹੋ ਸਕਦੀ ਹੈ। ਇਸ ਕਰਕੇ ਤੁਸੀਂ ਸੁਝਾਅ ਜ਼ਰੂਰ ਦਿਆ ਕਰੋ ਵੀ ਜਿਹੜੀ ਆਪਾਂ ਕੈਮੀਕਲ ਤੋਂ ਬਿਨਾਂ ਹੋਵੇ, ਉਹ ਚੀਜ਼ ਆਪਾਂ ਇਹਦੇ 'ਚ ਪਾ ਸਕੀਏ, ਜਿਹਦੇ ਨਾਲ ਹੋਰ ਵੀ ਕੁਛ ਵਧੀਆ ਹੋ ਸਕੇ। ਜ਼ਰੂਰ ਸੁਝਾਅ ਦਿਆ ਕਰੋ। ਬਾਕੀ ਦੀ ਕਣਕ ਤਾਂ ਤੁਸੀਂ ਦੇਖੀ ਓ, ਇੱਦਾਂ ਦੀ ਕਣਕ ਹੈ ਇਹ ਸਾਰੀ ਓ। ਇਹ 'ਚ ਹੁਣ ਆਪਾਂ ਨੇ ਆਹ ਦੂਜਾ ਪੰਪ ਸਟਾਰਟ ਕਰਿਆ, ਉਹ ਸਾਹਮਣੇ ਦਲੀਪ ਕਰਦਾ ਆਉਂਦਾ ਇੱਧਰ ਨੂੰ। ਇਹ ਦੋ ਪੰਪ, ਦੂਜਾ ਪੰਪ ਲਾਇਆ, ਇੱਕ ਗੇੜਾ ਲੈ ਕੇ ਗਿਆ ਇਹ, ਤਿੰਨ ਗੇੜੇ ਲੱਗ ਜਾਂਦੇ ਨੇ। ਇਹ ਹੁਣ ਇਹਦੇ ਮੁਤਾਬਕ ਇਹ ਸਭ ਉਹ ਹੋਣਾ।
ਉਹ ਸਾਹਮਣੇ ਦਲੀਪ ਆਉਂਦਾ ਇੱਧਰ ਨੂੰ ਸਪਰੇਅ ਕਰਦਾ। ਦੂਜਾ ਪੰਪ ਹੈ, ਇਹ 'ਚ ਚਾਰ ਪੰਪਾਂ ਦੀ ਹੋ ਜਾਂਦੀ ਹੈ। ਦੋ ਹੋਰ ਲੱਗ ਜਾਣੇ ਨੇ। ਬਾਕੀ ਦੱਸਿਓ ਕੋਈ ਗੱਲਬਾਤ ਹੁੰਦੀ ਆ, ਤੁਸੀਂ ਵੀ ਸਮਝਾ ਦਿਆ ਕਰੋ ਕੁਛ ਵੀ ਆਹ ਚੀਜ਼ ਆਪਾਂ ਇੱਦਾਂ ਦੀ ਕਰ ਸਕਦੇ ਹਾਂ, ਸੁਝਾਅ ਜ਼ਰੂਰ ਦਿਆ ਕਰੋ। ਬਾਕੀ ਵੀਡੀਓ ਨੂੰ ਫੁੱਲ ਦੇਖਿਆ ਕਰੋ ਸਿਰੇ ਤੱਕ, ਨਾਲ ਲਾਈਕ ਤੇ ਕਮੈਂਟ ਉਹ ਪਹਿਲਾਂ ਹੀ ਕਰ ਦਿਆ ਕਰੋ, ਤਾਂ ਕਿ ਅਸੀਂ ਵੀ ਜਿਹੜੀ ਸਾਨੂੰ ਖੁਰਾਕ ਦੀ ਲੋੜ ਆ ਉਹ ਵੀ ਸਾਡੀ ਪੂਰੀ ਹੋ ਜਾਵੇ। ਲਾਈਕ ਤੇ ਕਮੈਂਟ ਨਾਲ ਹੀ ਸਾਡਾ ਉਤਸ਼ਾਹ ਜਿਹਾ ਵੱਧਦਾ ਵੀ ਤਾਂ ਕਰਕੇ ਅਸੀਂ ਵੀਡੀਓ ਹੋਰ ਵਧੀਆ ਬਣਾਈਏ। ਨਾਲੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ। ਦੋਸਤੋ, ਜਿਹੜੀ ਵੀਡੀਓ ਬਣਾਉਣ ਦਾ ਆਪਣਾ ਇਹੀ ਕਾਰਨ ਹੈ ਵੀ ਆਪਾਂ ਤਾਂ ਇਹ ਕੰਮ ਕਰ ਹੀ ਰਹੇ ਹਾਂ, ਆਪਾਂ ਕਹਿੰਦੇ ਹਾਂ ਵੀ ਹੋਰ ਦੋਸਤ ਵੀ ਇਹ ਕੰਮ ਕਰਨ ਤਾਂ ਕਿ ਆਪਣੇ ਪਰਿਵਾਰ ਨੂੰ ਚੰਗੀ ਭੋਜਨ ਖਵਾ ਸਕਣ। ਇਹ ਤੁਸੀਂ ਆਪਣੇ ਮੰਨ ਲਓ ਵੀ ਕਣਕ, ਸਬਜ਼ੀ, ਛੋਲੇ ਜੋ ਵੀ ਹੈ, ਇੱਕਣ ਔਰਗੈਨਿਕ ਕਰਕੇ ਖੇਤ ਨੂੰ ਬੀਜੋ ਤਾਂ ਕਿ ਆਪਾਂ ਇਹਨਾਂ ਬਿਮਾਰੀਆਂ ਤੋਂ ਰਹਿਤ ਰਹੀਏ। ਡਾਕਟਰਾਂ ਨੂੰ ਨਾ ਪੈਸੇ ਦਈਏ। ਜਦੋਂ ਸ਼ੁੱਧ ਖਾਵਾਂਗੇ ਤਾਂ ਸ਼ੁੱਧ ਦੇ ਤੁਹਾਨੂੰ ਪਤਾ ਹੀ ਹੈ ਵੀ ਉਹਦਾ ਕੀ ਫਾਇਦਾ ਹੁੰਦਾ। ਇਸ ਕਰਕੇ ਤੁਸੀਂ ਇੱਧਰ ਨੂੰ ਸਾਰੇ ਮਿੱਤਰ ਦੋਸਤ ਆਪਣੀ ਥੋੜ੍ਹਾ ਥੋੜ੍ਹੇ ਕਦਮ ਪੁੱਟੋ, ਥੋੜ੍ਹੀ ਥੋੜ੍ਹੀ ਜਗ੍ਹਾ ਆਪਣੀ ਤਿਆਰ ਕਰ ਲਓ ਤਾਂ ਕਿ ਆਪਾਂ ਆਪਣੇ ਪਰਿਵਾਰ ਜੋਗਾ ਆਪਾਂ ਇਹਦੇ ਵਿੱਚ ਬੀਜ ਸਕੀਏ। ਬਾਕੀ ਤਾਂ ਆਪਾਂ ਹੋਰਾਂ ਜਿਹੜੀਆਂ ਚੀਜ਼ਾਂ 'ਚ ਆਪਾਂ ਦੇਖਦੇ ਹਾਂ ਵੀ ਜਿੰਨੀਆਂ ਆਪਾਂ ਸਪਰੇਆਂ ਹੋਰ ਕਰਦੇ ਹਾਂ, ਜਿਹੜੀਆਂ ਆਪਣੇ ਕੈਮੀਕਲ ਵਾਲੀਆਂ ਨੇ ਸਾਰੀਆਂ, ਉਹ ਉਹਨਾਂ ਦਾ ਅਸਰ ਤੁਹਾਨੂੰ ਪਤਾ ਹੀ ਹੈ। ਕੰਪਨੀਆਂ ਨੇ ਤਾਂ ਆਪਣਾ ਸਮਾਨ ਵੇਚਣਾ ਹੁੰਦਾ, ਉਹ ਇਸ ਕਰਕੇ ਉਹਨਾਂ ਨੇ ਤਾਂ ਵੱਧ ਤੋਂ ਵੱਧ ਉਹਦੇ ਬਾਰੇ ਹੀ ਸਲਾਹ ਦੇਣੀ ਹੈ। ਤੁਸੀਂ ਇਹ ਚੀਜ਼ ਨੂੰ ਦੇਖੋ ਵੀ ਆਪਾਂ ਆਪਣੇ ਵਾਸਤੇ ਇਹ ਚੀਜ਼ ਖਾਣੇ ਪੀਣੇ ਵਾਲੀ ਕਰਨੀ ਹੈ ਤਾਂ ਕਿ ਸ਼ੁੱਧ ਕਰੋ। ਆਹ ਹੁਣ ਜਗਦੀਪ ਦਲੀਪ ਹੈ ਜਿਹੜਾ, ਉਹ ਆਪਣਾ ਹੁਣ ਆਹ ਤੀਜਾ ਪੰਪ ਲਾ ਰਿਹਾ। ਇਹ 'ਚ ਤਕਰੀਬਨ ਇਹ ਛੋਟੇ ਪੰਪ ਹੋਣ ਕਰਕੇ, ਜਾਣੀ ਪ੍ਰੈਸ਼ਰ ਘੱਟ ਹੋਣ ਕਰਕੇ ਇਹ 'ਤੇ ਚਾਰ ਪੰਪ ਲਾ ਦਿੰਦੇ ਹਾਂ। ਉਨੀ ਆਪਾਂ ਜਿਹੜੀ ਉਹ ਮੰਨ ਲਓ ਵੀ ਇਹਦੇ ਵਿੱਚ ਆਪਣਾ ਬਣਾਏ ਹੋਏ ਨੇ ਘੋਲ, ਉਹ ਜ਼ਿਆਦਾ ਮਾਤਰਾ ਵਿੱਚ ਪਾ ਦਿੰਦੇ ਹਾਂ।
ਵੀ ਤਾਂ ਕਰਕੇ ਵੀ ਇਹ ਨਹੀਂ ਤਾਂ ਪੰਜ ਛੇ ਪੰਪਾਂ ਨਾਲ ਦੂਜੇ ਪੰਪਾਂ 'ਚ ਪਾਣੀ ਜ਼ਿਆਦਾ ਕੱਢਦੇ ਨੇ, ਇਹ ਪੰਪ ਥੋੜ੍ਹੇ ਜਿਹੇ ਪਾਣੀ ਘੱਟ ਕੱਢਦੇ ਹੁੰਦੇ ਨੇ, ਇਸ ਕਰਕੇ ਇਹਦੇ ਵਿੱਚ ਜਿਹੜੇ ਆਪਣੇ ਘੋਲਾਂ ਦੀ ਉਹਨਾਂ ਦੀ ਮਾਤਰਾ ਹੀ ਜ਼ਿਆਦਾ ਪਾ ਦਿੰਦੇ ਆ। ਬਾਕੀ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ ਇਹ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ, ਸ਼ੇਅਰ, ਨਵੇਂ ਦੋਸਤ ਸਬਸਕ੍ਰਾਈਬ ਕਰਨ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।